ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਸੋ ਅੱਜ ਆਪਾਂ ਪੱਚੀ ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ, ਪੱਚੀ ਅਪ੍ਰੈਲ ਨੂੰ ਵੀਡੀਓ ਕਵਰ ਕਰ ਰਹੇ ਹਾਂ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਸੋ ਤੁਹਾਨੂੰ ਟੌਪ ਦਾ ਇੱਕ ਜਰਸੀ ਦਾ ਨਗ ਦਿਖਾਵਾਂਗੇ, ਜਿਹੜੀ ਸੂਣ ਨੂੰ ਤਿੰਨ ਚਾਰ ਦਿਨ ਹਜੇ ਲੈਂਦੀ ਆ। ਤੇਈ ਚੌਵੀ ਕਿਲੋ ਦਾ ਇਹਦਾ ਪਹਿਲੇ ਸੂਏ ਦਾ ਰਿਕਾਰਡ ਆ, ਤੁਸੀਂ ਦੇਖ ਸਕਦੇ ਹੋ। ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਹੈਗਾ। ਨੀਚੇ ਵੇਨਜ ਚੈੱਕ ਕਰਿਓ ਹਵਾਨੇ ਤੇ, ਮਿਲਕ ਵੇਨ ਸਟਰੋਂਗ ਬਹੁਤ ਆਉਂਦੀ ਆ ਤੇ ਹਵਾਨੇ ਤੇ ਵੇਨਜ ਬਹੁਤ ਚੰਗੀਆਂ ਨੇ ਤੇ ਮੁੱਠੀ ਵਾਲਾ ਸੋਹਣਾ ਥਣ ਲੱਗਿਆ ਹੋਇਆ, ਕੱਲਾ ਕੱਲਾ ਥਣ ਨਿਖੜਵਾਂ ਲੱਗਿਆ ਹੋਇਆ ਹੈਗਾ, ਹੱਥਾਂ ਦੀ ਚੁਆਈ ਵਾਲਾ ਸੋਹਣਾ ਥਣ ਆ। ਸੋ ਦੇਖੋ ਨੇੜ ਤੋਂ, ਕੋਈ ਖੋਟ ਸਾਂਗ ਨਹੀਂ, ਕੱਲਾ ਕੱਲਾ ਨਿਖੜਵਾਂ ਥਣ ਆ, ਹਵਾਨੇ ਤੇ ਵੇਨਜ ਬਹੁਤ ਸਟਰੋਂਗ ਆ। ਸੋ ਫੇਸ ਕੁਆਲਿਟੀ ਚੈੱਕ ਕਰੋ ਵੱਛੀ ਦੀ, ਪਿਓਰ ਪੰਜਾਬ ਵਾਲੀ ਜਰਸੀ ਆ। ਤੋਰ ਕੇ ਦਿਖਾ ਪੁੱਤ। ਸੋ ਹਾਈਟ ਲੈਂਥ ਚੈੱਕ ਕਰਿਓ ਵੱਛੀ ਦੀ, ਫੁੱਲ ਹਾਈਟ ਫੁੱਲ ਲੈਂਥ ਆ। ਚੰਗੀ ਸੇਵਾ ਦੇ ਨਾਲ ਪੱਚੀ ਕਿਲੋ ਦੁੱਧ ਇਹ ਖੁੱਲ੍ਹਾ ਪਾ ਦੂਗੀ। ਹਜੇ ਚਾਰ ਕੁ ਦਿਨ ਇਹਦੇ ਸੂਣ ਚ ਬਾਕੀ ਆ। ਇੱਕ ਹੀ ਨਗ ਦਿਖਾਵਾਂਗੇ ਆਪਾਂ ਤੁਹਾਨੂੰ ਅੱਜ, ਨਗ ਪੂਰਾ ਟੌਪ ਦਾ ਗਾ। ਬਹੁਤ ਵੀਰਾਂ ਦੀ ਡਿਮਾਂਡ ਰਹਿੰਦੀ ਆ ਵੀ ਆਪਾਂ ਚੰਗੀ ਪੰਜਾਬ ਵਾਲੀ ਜਰਸੀ ਲੈਣੀ ਆ। ਸੋ ਦੇਖੋ ਹਵਾਨਾ ਅੱਗੇ ਪਿੱਛੇ ਦਾ, ਨਾੜਾਂ ਦੂਰੋਂ ਤੋਂ ਦਿਖਾਈ ਦਿੰਦੀਆਂ ਨੇ ਹਵਾਨੇ ਤੇ ਵੇਨਜ, ਹਾਈਟ ਲੈਂਥ ਫੁੱਲ ਆ ਵੱਛੀ ਦੀ। ਕਮਾਲ ਹੈ। ਹੌਲੀ ਪੁੱਤ ਹੌਲੀ ਤੋਰੀਂ। ਸੋ ਦੇਖੋ ਫੇਸ ਕੁਆਲਿਟੀ, ਪਿਓਰ ਪੰਜਾਬ ਵਾਲੀ ਜਰਸੀ ਆ, ਕਿਉਂਕਿ ਅੱਗੇ ਗਰਮੀ ਦੇ ਵਿੱਚ ਇਹੀ ਚੀਜ਼ਾਂ ਚੱਲਣੀਆਂ ਨੇ। ਚੰਗੇ ਬੱਚੇ ਪਾਊਗੀ ਤੇ ਚੰਗੇ ਹੀ ਦੁੱਧ ਪਾਊਗੀ। ਚੰਗੀ ਸੇਵਾ ਦੇ ਨਾਲ ਹਵਾਨਾ ਚੈੱਕ ਕਰਿਓ, ਪੂਰਾ ਠੋਸ ਤੇ ਨਿੱਗਰ ਹਵਾਨਾ ਗਾ। ਸੋ ਦੂਸਰੀ ਸਾਈਡ ਤੋਂ ਵੀ ਦੇਖ ਸਕਦੇ ਹੋ ਹਵਾਨੇ ਤੇ ਵੇਨਜ। ਪਹਿਲਾਂ ਤੁਹਾਨੂੰ ਆਪਾਂ ਪਹਿਲੇ ਪਾਸੇ ਦਿਖਾਇਆ ਸੀ, ਹੁਣ ਦੇਖ ਸਕਦੇ ਹੋ ਮਿਲਕ ਵੇਨ ਪੂਰੀ ਸਟਰੋਂਗ ਆ, ਕੱਲਾ ਕੱਲਾ ਨਿਖੜਵਾਂ ਥਣ ਆ। ਸੋ ਬੈਕ ਤੋਂ ਹਵਾਨਾ ਚੰਗਾ ਤਿਆਰ ਕਰਦੀ ਹੁੰਦੀ ਹੈ, ਤੁਸੀਂ ਦੇਖ ਸਕਦੇ ਹੋ। ਹਾਈਟ ਪੁੱਤ ਨਾ ਲਵੇ, ਹਾਈਟ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਦੂਰ ਤੋਂ ਕੈਮਰਾ ਕਰਕੇ ਦਿਖਾਉਣਾ ਮੈਂ। ਫੁੱਲ ਹਾਈਟ ਫੁੱਲ ਲੈਂਥ, ਮਾੜੀ ਉਧਰ ਨੂੰ ਹੱਕ ਦੇ। ਸੋ ਆਪਾਂ ਪੰਜਾਬ ਵਾਲੀ ਜਰਸੀ ਤੁਹਾਨੂੰ ਦੂਜਾ ਸੂਆ ਸੂ ਰਹੀ ਆ, ਚਾਰ ਕੁ ਦਿਨ ਬਾਕੀ ਆ, ਇਹਦੀ ਪੂਰੀ ਵੀਡੀਓ ਦਿਖਾ ਚੁੱਕੇ ਆ। ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।